ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਮੈਂ ਪਹਿਲਾਂ ਦੋ ਵੀਡੀਓ ਸ਼ੇਅਰ ਕੀਤੀਆਂ ਨੇ ਆਪਣੀਆਂ, ਜਿਨ੍ਹਾਂ ਦੇ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤੁਸੀਂ ਇਸ ਪਰਮਾਤਮਾ ਤੋਂ, ਇਸ ਕੁਦਰਤ ਤੋਂ ਕੁਝ ਵੀ ਮੰਗ ਸਕਦੇ ਹੋ। ਕਈ ਮੇਰੇ ਦੋਸਤਾਂ ਦਾ, ਕਈ ਭੈਣਾਂ ਦਾ ਮੈਨੂੰ ਫੋਨ ਕਾਲਸ ਆਏ ਨੇ, ਮੈਸੇਜ ਆਏ ਨੇ, ਸਾਨੂੰ ਇਸ ਬਾਰੇ ਹੋਰ ਡੀਪਲੀ ਦੱਸੋ। ਅਸੀਂ ਇਹ ਗੱਲਾਂ ਕਾਫੀ ਸਮੇਂ ਤੋਂ ਸੁਣਦੇ ਆ ਰਹੇ ਹਾਂ ਕਿ ਪਰਮਾਤਮਾ ਤੋਂ ਅਸੀਂ ਮੰਗਦੇ ਹਾਂ ਪਰ ਸਾਨੂੰ ਮਿਲਦਾ ਨਹੀਂ। ਕਿਉਂ ਨਹੀਂ ਮਿਲਦਾ, ਕਿਵੇਂ ਨਹੀਂ ਮਿਲਦਾ, ਕੀ ਕੀ ਕਾਰਨ ਨੇ ਇਹਦੇ ਪਿੱਛੇ, ਮੈਂ ਇਸ ਵੀਡੀਓ ਦੇ ਵਿੱਚ ਉਹ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਆ। ਜਾਂ ਅਸੀਂ ਉਸ ਪਰਮਾਤਮਾ ਤੋਂ ਜੋ ਮੰਗਦੇ ਆ, ਕੋਈ ਮੰਗਣ ਦਾ ਵਿਧੀ ਹੋਵੇ, ਕੋਈ ਮੰਗਣ ਦਾ ਸਪੈਸ਼ਲ ਕੋਈ ਤਰੀਕਾ ਹੋਵੇ, ਹੈ ਨਾ? ਤਰੀਕੇ ਤਾਂ ਚਲੋ ਸਾਰੇ ਸੇਮ ਹੀ ਹੁੰਦੇ ਨੇ। ਕੋਈ ਸਾਤੋਂ ਕਈ ਇਹੋ ਜਿਹੀਆਂ ਗਲਤੀਆਂ ਹੁੰਦੀਆਂ ਨੇ ਜਿਨ੍ਹਾਂ ਕਰਕੇ ਸਾਡੀਆਂ ਉਹ ਇੱਛਾਵਾਂ ਉਹ ਪੂਰੀਆਂ ਨਹੀਂ ਹੋ ਪਾਉਂਦੀਆਂ, ਜਾਂ ਅਸੀਂ ਪਰਮਾਤਮਾ ਤੋਂ ਉਹ ਚੀਜ਼ ਮੰਗ ਲੈਂਦੇ ਹਾਂ, ਸਾਨੂੰ ਮਿਲਦੀ ਨਹੀਂ। ਕੋਈ ਨਾ ਕਿਤੇ ਨਾ ਕਿਤੇ ਕੋਈ ਗਲਤੀ ਹੁੰਦੀ ਹੈ ਜਾਂ ਮਿਸਟੇਕ ਹੁੰਦੀ ਆ। ਇਹ ਮੈਂ ਮਿਸਟੇਕ ਇਹਦੇ ਵਿੱਚ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ ਥੋੜੀ ਜਿਹੀ, ਹੋ ਸਕਦਾ ਤੁਹਾਨੂੰ ਸਮਝ ਲੱਗ ਜੇ ਤਾਂ। ਦੋਸਤੋ, ਆਪਾਂ ਇੱਕ ਸਿਧਾਂਤ ਤੇ ਗੱਲ ਕਰਦੇ ਹਾਂ, ਇੱਕ ਰੂਲ ਤੇ ਗੱਲ ਕਰਦੇ ਹਾਂ। ਜੇਕਰ ਤੁਸੀਂ ਆਪਦੇ ਫਾਦਰ ਤੋਂ, ਆਪਦੇ ਪਿਓ ਤੋਂ ਕੋਈ ਚੀਜ਼ ਮੰਗਣੀ ਹੋਵੇ, ਕਿਵੇਂ ਮੰਗੋਗੇ? ਤੁਸੀਂ ਆਖੋਗੇ ਪਿਤਾ ਜੀ ਮੈਨੂੰ, ਮੈਂ ਉਦਾਹਰਨ ਦੇ ਤੌਰ ਤੇ ਲੈਣਾ, ਤੁਸੀਂ ਆਪਦੇ ਫਾਦਰ ਨੂੰ ਇੱਕ ਮੋਟਰਸਾਈਕਲ ਮੰਗਣਾ ਵਾ, ਪਿਓ ਨੂੰ ਇਹੀ ਗੱਲ ਆਖੋਗੇ, ਪਿਤਾ ਜੀ ਮੈਨੂੰ ਮੋਟਰਸਾਈਕਲ ਲਿਆ ਕੇ ਦੇ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਪਿਤਾ ਨੂੰ ਸਿੱਧਾ ਹੀ ਕਹਿਤਾ ਜਾ ਕੇ ਕਿ ਪਾਪਾ ਮੈਨੂੰ ਮੋਟਰਸਾਈਕਲ ਲਿਆ ਕੇ ਦੇ, ਪਾਪਾ ਜੀ ਨੇ ਤੁਹਾਡੇ ਨੇ ਉਹ ਗੱਲ ਤੁਹਾਡੀ ਕਿੰਨੀ ਕੁ ਖਾਸ ਲਊਗਾ, ਕਿੰਨੀ ਕੁ ਉਹ ਗੱਲ ਤੇ ਸੀਰੀਅਸ ਹੋਣਗੇ? ਨਹੀਂ ਸੀਰੀਅਸ ਹੋਣਗੇ ਉਹ। ਤੁਸੀਂ ਇੱਕ ਵਾਰੀ ਪਾਪਾ ਜੀ ਨੂੰ ਕਹਿਤਾ ਕਿ ਉਹ ਸੀਰੀਅਸ ਹੈ ਨਹੀਂ ਗੇ, ਚਲੋ ਜੋ ਤੁਹਾਡੀ ਚੀਜ਼ ਨਹੀਂ ਆਈ ਉਹ। ਹੁਣ ਇੱਥੇ ਤੁਸੀਂ ਕੀ ਸੈਕੰਡ ਸਟੈਪ ਕੀ ਕਰੋਗੇ? ਉਹ ਤੁਸੀਂ ਸੈਕੰਡ ਸਟੈਪ ਤੇ ਇਸ ਚੀਜ਼ ਤੇ ਵੀ ਜਾਓਗੇ, ਪਾਪਾ ਨੂੰ ਉਹ ਗੱਲ ਬਾਰ-ਬਾਰ ਰਿਪੀਟ ਕਰੋਗੇ, ਬਾਰ-ਬਾਰ ਆਖੋਗੇ ਕਿ ਸਾਨੂੰ ਆਹ ਚੀਜ਼ ਚਾਹੀਦੀ ਆ। ਫਿਰ ਜਾ ਕੇ ਤੁਹਾਡੀ ਗੱਲ ਉਹ ਫੇਰ ਵੀ ਨਹੀਂ ਪੂਰੀ ਹੋਣੀ, ਪਾਪਾ ਨੇ ਨਹੀਂ ਲਿਆ ਕੇ ਦਿੱਤਾ। ਫਿਰ ਤੋਂ ਆਪਾਂ ਕੀ ਕਰਾਂਗੇ? ਜਾਂ ਆਪਣੀ ਇਸ ਮਾਤਾ ਨੂੰ, ਮੰਮੀ ਨੂੰ ਕਹਾਂਗੇ ਜਾ ਕੇ, ਜਾਂ ਆਪਦੀ ਭੈਣ ਨੂੰ ਆਖਾਂਗੇ, ਭੈਣ ਜਾਂ ਮਾਤਾ ਨੂੰ ਮੇਰੀ ਸਪੋਰਟ ਕਰੋ ਜੀ, ਮੈਨੂੰ ਮੈਂ ਮੋਟਰਸਾਈਕਲ ਲੈਣਾ ਵਾ, ਮੇਰੀ ਗੱਲ ਸੁਣੋ, ਮੇਰੀ ਪਾਪਾ ਜੀ ਗੱਲ ਨਹੀਂ ਸੁਣ ਰਹੇ, ਮੈਨੂੰ ਮੋਟਰਸਾਈਕਲ ਚਾਹੀਦਾ ਵਾ, ਤੁਸੀਂ ਵੀ ਆਖੋ ਮੋਟਰਸਾਈਕਲ ਮਿਲੇ ਮੈਨੂੰ, ਮੋਟਰਸਾਈਕਲ ਮਿਲੇ ਮੈਨੂੰ। ਆਪਾਂ ਬਾਰ-ਬਾਰ ਇਹ ਗੱਲ ਆਖਾਂਗੇ ਜਾਂ ਆਪਣੀ ਮਾਤਾ ਨੂੰ ਵੀ ਕਹਿ ਕੇ ਉਹਨਾਂ ਤੋਂ ਵੀ ਕਹਾਵਾਂਗੇ। ਫਿਰ ਇੱਥੇ ਇੱਕ ਗੱਲ ਆ ਜਾਂਦੀ ਆ ਹੋਰ, ਤੁਹਾਡੇ ਫਾਦਰ ਨੂੰ ਇਹ ਚੀਜ਼ ਲੱਗੂਗੀ ਮੇਰਾ ਬੇਟਾ ਮੇਰੇ ਤੋਂ ਮੋਟਰਸਾਈਕਲ ਮੰਗ ਰਿਹਾ ਵਾ, ਇਹ ਮੋਟਰਸਾਈਕਲ ਚਲਾਉਣ ਦੇ ਯੋਗ ਹੈ, ਇਹ ਕਿਤੇ ਮੈਂ ਆਪਦੇ ਬੇਟੇ ਨੂੰ ਮੋਟਰਸਾਈਕਲ ਜੇ ਲੈ ਕੇ ਦੇਤਾ, ਇਹ ਕਿਤੇ ਕੋਈ ਸੱਟ ਫੇਟ ਤਾਂ ਨਹੀਂ ਖਾ ਲੂਗਾ, ਇਹਦਾ ਕਿਤੇ ਕੋਈ ਰੋਡ ਤੇ ਜਾਂਦੇ ਦਾ ਕੋਈ ਨੁਕਸਾਨ ਤਾਂ ਨਹੀਂ ਹੋ ਜਾਊਗਾ। ਵਾਕਈ ਮੈਨੂੰ ਇਹ ਚੈੱਕ ਕਰਨਾ ਬਣਦਾ ਵਾ ਕਿ ਮੇਰਾ ਮੈਂ ਆਪਦੇ ਬੇਟੇ ਨੂੰ ਮੋਟਰਸਾਈਕਲ ਲੈ ਕੇ ਦੇਵਾਂ ਕਿ ਨਾ ਲੈ ਕੇ ਦੇਵਾਂ।
ਤੁਹਾਡੇ ਬਾਰ-ਬਾਰ ਕਹਿਣ ਦੇ ਉੱਤੇ। ਫਿਰ ਤੁਹਾਡੇ ਫਾਦਰ ਨੇ ਤੁਹਾਡੇ ਅੱਗੇ ਇੱਕ ਟਾਸਕ ਜ਼ਰੂਰ ਰੱਖੂਗਾ ਜਾਂ ਤੁਹਾਨੂੰ ਇਹ ਗੱਲ ਜ਼ਰੂਰ ਆਖੂਗਾ ਕਿ ਤੁਸੀਂ ਇੱਕ ਮੈਨੂੰ ਸਾਈਕਲ ਚਲਾ ਕੇ ਦਿਖਾ, ਮੈਨੂੰ ਤਸੱਲੀ ਕਰਾ ਕਿ ਤੂੰ ਵਾਕਈ ਰੋਡ ਦੇ ਉੱਤੇ ਮੋਟਰਸਾਈਕਲ ਚਲਾਉਣ ਦੇ ਯੋਗ ਆ। ਜੇਕਰ ਤੁਸੀਂ ਆਪਦੇ ਪਿਤਾ ਜੀ ਨੂੰ ਮੋਟਰਸਾਈਕਲ ਜਾਂ ਸਾਈਕਲ ਚਲਾ ਕੇ ਦਿਖਾ ਦਿੰਦੇ ਹੋ, ਇਹ ਅਹਿਸਾਸ ਕਰਵਾ ਦਿੰਦੇ ਹੋ, ਇਹ ਤਸੱਲੀ ਕਰਾ ਦਿੰਦੇ ਹੋ, ਵਾਕਈ ਅਸੀਂ ਇਹ ਮੋਟਰਸਾਈਕਲ ਜਾਂ ਇਹ ਜਿਹੜੀ ਚੀਜ਼ ਅਸੀਂ ਤੁਹਾਡੇ ਤੋਂ ਮੰਗ ਰਹੇ ਹਾਂ, ਇਹ ਚੀਜ਼ ਪਾਉਣ ਦੇ ਅਸੀਂ ਯੋਗ ਹਾਂ, ਫਿਰ ਤੁਹਾਡੇ ਫਾਦਰ ਨੇ ਤੁਹਾਨੂੰ ਉਹ ਚੀਜ਼ ਲੈ ਕੇ ਦੇ ਦੇਣੀ ਆ। ਇੱਥੇ ਵੀ ਕੁਦਰਤ ਇਹ ਚੀਜ਼ ਜ਼ਰੂਰ ਸ- ਅਹ ਤਸੱਲੀ ਤੁਹਾਡੇ ਤੋਂ ਕਰਦੀ ਆ, ਜਿਹੜੀ ਚੀਜ਼ ਇਹ ਬੱਚਾ ਸਾਤੋਂ ਮੰਗ ਰਿਹਾ ਵਾ, ਵਾਕਈ ਇਹ ਬੱਚਾ ਇਸ ਚੀਜ਼ ਦੇ ਮੰਗਣ ਦੇ ਯੋਗ ਵੀ ਹੈ, ਜਾਂ ਮੈਂ ਇਸ ਚੀਜ਼ ਨੂੰ ਇਹ ਚੀਜ਼ ਦੇਤੀ, ਇਹਦਾ ਇਹਦੇ ਵਿੱਚ ਇਹਦਾ ਕੋਈ ਨੁਕਸਾਨ ਤਾਂ ਨਹੀਂ ਹੈ, ਇਹਦਾ ਕੋਈ ਮੈਂ ਇੱਕਦਮ ਕੋਈ ਚੀਜ਼ ਦੇ ਕੇ ਇਹਨੂੰ ਕੋਈ ਬੁਰਾ ਤਾਂ ਨਹੀਂ ਹੋ ਜਾਊਗਾ ਇਹਦਾ। ਇਹ ਇੱਕ ਪਿਓ ਦਾ ਫਰਜ਼ ਬਣਦਾ ਵਾ। ਫਿਰ ਇਹ ਤੋਂ ਬਾਅਦ ਦੇ ਵਿੱਚ ਤੁਹਾਡੇ ਅੱਗੇ ਅ, ਜੋ ਤੁਸੀਂ ਤੁਹਾਡੇ ਫਾਦਰ ਨੇ ਤੁਹਾਨੂੰ ਪਹਿਲਾਂ ਚੀਜ਼ਾਂ ਦਿੱਤੀਆਂ ਨੇ ਜਾਂ ਤੁਹਾਨੂੰ ਸੁੱਖ ਸਹੂਲਤਾਂ ਦਿੱਤੀਆਂ ਨੇ ਜਾਂ ਤੁਹਾਨੂੰ ਸਾਈਕਲ ਲੈ ਕੇ ਦਿੱਤਾ, ਛੋਟੀ ਚੀਜ਼, ਤੁਸੀਂ ਆਪਦੇ ਪਿਓ ਦਾ ਕਿੰਨਾ ਕੁ ਸ਼ੁਕਰਾਨਾ ਕੀਤਾ ਵਾ ਜਾਂ ਆਪਦੇ ਫਾਦਰ ਨੂੰ ਕਿੰਨਾ thanks ਆਖਿਆ ਵਾ ਕਿ ਤੁਸੀਂ ਉਹ ਕੁਦਰਤ ਤੋਂ ਮੰਗ ਰਹੇ ਹੋ, ਤੁਸੀਂ ਉਸ ਫਾਦਰ ਤੋਂ ਦੁਬਾਰੇ ਮੋਟਰਸਾਈਕਲ ਮੰਗ ਰਹੇ ਹੋ, ਜਿਹੜੀਆਂ ਜਿਹੜੀਆਂ ਤੁਹਾਡੇ ਪਿਓ ਨੇ ਤੁਹਾਨੂੰ ਪਹਿਲਾਂ ਚੀਜ਼ਾਂ ਲੈ ਕੇ ਦਿੱਤੀਆਂ ਨੇ, ਤੁਸੀਂ ਉਸ ਚੀਜ਼ ਦੀ ਖੁਸ਼ੀ ਖੁਸ਼ੀ ਉਹਨੂੰ ਕਿੱਦਾਂ ਅਹਿਸਾਸ ਕਰਵਾਈ ਆ, ਪਿਤਾ ਜੀ ਮੈਨੂੰ ਇਹ ਚੀਜ਼ ਤੁਸੀਂ ਦਿੱਤੀ ਆ, ਮੇਰੇ ਕੋਲੇ ਇਹ ਚੀਜ਼ ਮੈਨੂੰ ਮਿਲੀ ਆ, ਇਸ ਚੀਜ਼ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਤੁਸੀਂ ਆਪਦੇ ਪਰਮਾਤਮਾ ਨੂੰ, ਇਸ ਆਪਦੇ ਪਿਓ ਨੂੰ ਕਿਵੇਂ ਖੁਸ਼ੀ ਮਹਿਸੂਸ ਕਰਵਾਈ ਆ, ਕਿਵੇਂ ਉਸ ਚੀਜ਼ ਨੂੰ ਦੱਸਿਆ ਵਾ ਕਿ ਮਾਂ ਮੈਨੂੰ ਇਹ ਚੀਜ਼ ਪਹਿਲਾਂ ਤੁਹਾਡੇ ਦੇਣ ਦੇ ਉੱਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਇਹ ਜੇ ਤੁਸੀਂ ਇਹ ਚੀਜ਼ ਆਪਦੇ ਫਾਦਰ ਨੂੰ ਮਹਿਸੂਸ ਕਰਵਾ ਦਿੰਦੇ ਹੋ, ਤੁਹਾਡੇ ਪਿਓ ਨੂੰ ਤੁਹਾਡੇ ਤੇ ਮਾਣ ਵੀ ਹੋਊਗਾ, ਤੁਹਾਨੂੰ ਇਹ ਪਤਾ ਲੱਗੂਗਾ ਕਿ ਵਾਕਈ ਸ- ਮੇਰਾ ਬੇਟਾ ਕੋਈ ਚੀਜ਼ ਮੰਗ ਰਿਹਾ ਵਾ, ਤੁਹਾਡੇ ਉਸ ਚੀਜ਼ ਨੂੰ ਮੈਂ ਪਹਿਲੇ ਬੋਲ ਤੇ ਹੀ ਦੇਵਾਂ। ਜੇ ਤੁਸੀਂ ਪਰਮਾਤਮਾ ਦਾ ਜਾਂ ਕੁਦਰਤ ਦਾ ਸ਼ੁਕਰਾਨਾ ਕਰਦੇ ਹੋ, thanks ਕਰਦੇ ਹੋ, ਤੁਹਾਨੂੰ ਤੁਹਾਡੀ ਗੱਲ ਜਲਦੀ ਨੇੜੇ ਹੋ ਕੇ ਸੁਣੀ ਜਾਊਗੀ। ਤੁਸੀਂ ਜਦੋਂ ਸੁਬਾਹ ਉੱਠਣਾ ਵਾ, ਪਰਮਾਤਮਾ ਸੁਬਾਹ ਉੱਠਣ ਸਾਰ ਤੁਸੀਂ ਉਸ ਅ, ਕੁਦਰਤ ਦਾ, ਉਸ ਬ੍ਰਹਿਮੰਡਲ ਦਾ, ਪਰਮਾਤਮਾ ਦਾ thanks ਜ਼ਰੂਰ ਕਰੋ, ਜੋ ਤੁਸੀਂ ਸਾਨੂੰ ਅੱਜ ਸੁਬਾਹ ਉਠਾਤਾ, ਸਾਨੂੰ ਅੱਜ ਦਾ ਦਿਨ ਦੇਖਣ ਦੀ ਸਮਾਂ ਦਿੱਤਾ ਵਾ। ਹੇ ਸੱਚਾ ਪਾਤਸ਼ਾਹ, ਹੇ ਪਰਮਾਤਮਾ, ਤੁਸੀਂ ਤੁਹਾਡਾ ਮੈਂ ਇਹ ਚੀਜ਼ ਦਾ ਰਿਣ ਰਹਿਣ ਤੋਂ ਇੱਕ ਧੰਨਵਾਦੀ ਹਾਂ, ਤੁਹਾਡਾ ਮੈਂ ਸ਼ੁਕਰਗੁਜ਼ਾਰ ਹਾਂ, ਤੁਸੀਂ ਮੈਨੂੰ ਇਹ ਚੀਜ਼ ਦੁਨੀਆ ਦਿਖਾਤੀ ਅੱਜ।
ਉਹ ਤੋਂ ਬਾਅਦ ਦੇ ਵਿੱਚ ਗਾਹਾਂ ਵਾਲੀਆਂ ਗੱਲਾਂ ਫੇਰ ਤੁਸੀਂ ਪਰਮਾਤਮਾ ਤੋਂ ਮੰਗਣੀਆਂ ਸ਼ੁਰੂ ਕਰੋ, ਫੇਰ ਤੁਸੀਂ ਪਰਮਾਤਮਾ ਨਾਲ ਗੱਲਾਂ ਕਰੋ। ਜੇ ਫੇਰ ਫੇਰ ਤੁਹਾਡੀਆਂ ਉਹ ਇੱਛਾਵਾਂ ਪੂਰੀਆਂ ਹੋਣ ਦੇ ਕਾਫੀ ਪਰਸੈਂਟ ਚਾਂਸ ਵੱਧ ਜਾਂਦੇ ਨੇ। ਜੇ ਤੁਸੀਂ ਸੁਬਾਹ ਉੱਠੇ, ਸਿੱਧਾ ਹੀ ਜਾ ਕੇ ਕਹਿਤਾ, ਮੰਨ ਲਓ ਆਪਦੇ ਪਿਓ ਨੂੰ ਕਹਿਤਾ ਜਾਂ ਉਸ ਪਰਮਾਤਮਾ ਨੂੰ ਕਹਿਤਾ, ਗੱਲ ਇੱਕੋ ਹੀ ਆ, ਸਾਨੂੰ ਆਹ ਚੀਜ਼ ਲਿਆ ਕੇ ਦੇ, ਸਾਨੂੰ ਮੋਟਰਸਾਈਕਲ ਲਿਆ ਕੇ ਦੇ, ਤੁਹਾਡੇ ਕਿੰਨੇ ਪਰਸੈਂਟ ਚਾਂਸ ਹੋਣਗੇ ਤੁਹਾਡੇ ਫਾਦਰ ਤੁਹਾਨੂੰ ਉਹ ਚੀਜ਼ ਲਿਆ ਕੇ ਦੇਣਗੇ? ਕਾਫੀ ਪਰਸੈਂਟ ਚਾਂਸ ਘੱਟ ਜਾਣਗੇ। ਉਹ ਤੁਹਾਡਾ ਕਹਿਣ ਦਾ ਤਰੀਕਾ, ਤੁਹਾਡਾ ਪਰਮਾਤਮਾ ਨੂੰ ਯਾਦ ਕਰਨ ਦਾ ਤਰੀਕਾ, ਤੁਸੀਂ ਕਿੰਨੇ ਕੁ ਦਿਲ ਤੋਂ ਉਹ ਚੀਜ਼ ਮੰਗ ਰਹੇ ਹੋ, ਇਹ ਚੀਜ਼ ਬਹੁਤ ਜ਼ਿਆਦਾ ਮਾਇਨਾ ਰੱਖਦੀ ਆ। ਜਦੋਂ ਤੁਸੀਂ ਸਵੇਰ ਉੱਠ ਕੇ ਉਸ ਕੁਦਰਤ ਤੋਂ, ਉਸ ਪਰਮਾਤਮਾ ਤੋਂ ਕੋਈ ਵੀ ਚੀਜ਼ ਮੰਗੋ, ਤੁਸੀਂ ਉਸ ਆਪਦੇ ਏਮ ਨੂੰ, ਇੱਕ ਟਾਰਗੇਟ ਨੂੰ, ਉਸ ਚੀਜ਼ ਨੂੰ ਲੈ ਕੇ ਇੱਕ ਸਮਾਧੀ ਦੇ ਵਿੱਚ ਜ਼ਰੂਰ ਆਓ। ਉਹ ਸਮਾਧੀ ਦੇ ਵਿੱਚ ਆ ਕੇ ਇੱਥੇ ਉਹ ਚੀਜ਼ ਨੂੰ ਲੈ ਕੇ ਉਸ ਚੀਜ਼ ਤੇ ਧਿਆਨ ਲਾਓ ਪੂਰਾ, ਉਸ ਚੀਜ਼ ਨੂੰ ਆਪਦੇ ਵੱਲ ਆਕਰਸ਼ਿਤ ਕਰੋ, ਕੋਸ਼ਿਸ਼ ਕਰੋ ਉਹ ਚੀਜ਼ ਤੁਸੀਂ ਪਰਮਾਤਮਾ ਤੋਂ ਮੰਗ ਰਹੇ ਹੋ, ਇੱਕ ਦਿਲ ਦੇ ਵਿੱਚੋਂ ਮੰਗ ਰਹੇ ਹੋ, ਆਵਾਜ਼ ਤੁਹਾਡੇ ਰੋਮ ਰੋਮ ਦੇ ਵਿੱਚੋਂ ਆ ਰਹੀ ਹੋਵੇ। ਉਹ ਇਸ ਜਗ੍ਹਾ ਤੇ ਜਾ ਕੇ, ਇਸ ਗੱਲਾਂ ਦੇ ਵਿੱਚ ਆ ਕੇ ਉਹ ਤੁਹਾਡੀ ਗੱਲ ਪੂਰੀ ਹੋਣ ਦੇ ਕਾਫੀ ਪਰਸੈਂਟ ਚਾਂਸ ਵੱਧ ਜਾਣਗੇ। ਕਾਫੀ ਪਰਸੈਂਟ ਇਹੋ ਜਿਹੀਆਂ ਚੀਜ਼ਾਂ ਹੋਣਗੀਆਂ ਤੁਹਾਡੇ ਨਾਲ, ਇਹ ਤੁਹਾਡੀ ਗੱਲ ਪੂਰੀ ਹੋਣ ਦੇ ਤਰੀਕੇ ਤੁਹਾਨੂੰ ਪਤਾ ਸੰਕੇਤ ਮਿਲਣਾ ਸ਼ੁਰੂ ਹੋ ਜਾਣਗੇ। ਫਿਰ ਕਈ ਚੀਜ਼ਾਂ, ਹਾਂ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸੂੰਗਾ ਇੱਥੇ, ਕਈ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਸਿੱਧੀਆਂ ਨਹੀਂ ਮਿਲਣੀਆਂ ਹੁੰਦੀਆਂ। ਚਲੋ ਆਪਾਂ ਪਿਓ ਤੋਂ ਤਾਂ ਮੋਟਰਸਾਈਕਲ ਮੰਗ ਲਿਆ, ਉਹਨੇ ਆਪਾਂ ਨੂੰ ਸਿੱਧਾ ਲਿਆ ਕੇ ਦੇ ਦਿੱਤਾ, ਪਰ ਜਦੋਂ ਆਪਾਂ ਨੂੰ ਕੁਦਰਤ ਜਾਂ ਬ੍ਰਹਿਮੰਡ ਕੋਈ ਚੀਜ਼ ਦਿੰਦੀ ਹੈ ਜਾਂ ਆਪਾਂ ਪ੍ਰਮਾਤਮਾ ਤੋਂ ਕੋਈ ਚੀਜ਼ ਲੈਂਦੇ ਆ, ਸਾਨੂੰ ਕਿਸੇ ਰੂਪ 'ਚ ਮਿਲਦੀ ਆ। ਮੰਨ ਲਓ ਉਦਾਹਰਨ ਦੇ ਤੌਰ ਤੇ ਮੈਂ ਸਿੱਧੇ ਸਿੱਧੇ ਗੱਲ ਕਰਦਾ, ਤੁਸੀਂ ਪਰਮਾਤਮਾ ਤੋਂ ਪੈਸਾ ਮੰਗ ਰਹੇ ਹੋ ਕਿ ਮੈਨੂੰ ਦਸ ਲੱਖ, ਵੀਹ ਲੱਖ, ਪੰਜਾਹ ਕਰੋੜ, ਜੋ ਵੀ ਤੁਸੀਂ ਅਮਾਉਂਟ ਇੱਕ ਤੈਅ ਕਰ ਲਈ, ਪੈਸਾ ਮੰਗ ਰਹੇ ਹੋ। ਤੁਹਾਨੂੰ ਕੀ ਉਹ ਲੱਗਦਾ ਕਿ ਅਸਮਾਨ ਤੋਂ ਮੀਂਹ ਥੋੜ੍ਹੀ ਪਊਗਾ, ਪੈਸਾ ਤੁਹਾਡੇ ਮੀਂਹ ਪੈ ਕੇ ਤੁਹਾਡੀ ਝੋਲੀ 'ਚ ਡਿੱਗ ਪਊਗਾ? ਉਹਦਾ ਇੱਕ ਜਰੀਆ ਬਣੂਗਾ। ਜਿਹੜੀ ਚੀਜ਼ ਦਾ ਉਹ ਜਰੀਆ ਬਣ ਰਿਹਾ ਵਾ, ਉਹ ਜਰੀਏ ਦੇ ਵਿੱਚ ਯੋਗਦਾਨ ਤੁਹਾਡਾ ਵੀ ਹੋਊਗਾ। ਤੁਹਾਡੇ ਯੋਗਦਾਨ ਤੋਂ ਬਗੈਰ ਉਹ ਚੀਜ਼ ਹੋਣੀ ਨਹੀਂ। ਤੁਹਾਡੇ ਦਿਮਾਗ ਦੇ ਵਿੱਚ, ਤੁਹਾਡੇ ਆਸੇ-ਪਾਸੇ ਇੱਦਾਂ ਦਾ ਮਾਹੌਲ ਸਿਰਜਣਾ ਸ਼ੁਰੂ ਹੋ ਜਾਊਗਾ ਜਿਹਦੇ ਵਿੱਚ ਤੁਹਾਡੀ ਉਹ ਇੱਛਾ ਪੂਰੀ ਹੋ ਸਕੇ। ਤੁਸੀਂ ਉੱਥੇ ਇਹ ਮਹਿਸੂਸ ਕਰਨੀ ਆ, ਇਸ ਮਾਹੌਲ ਨੂੰ ਮਹਿਸੂਸ ਕਰਨਾ ਵਾ, ਇਹ ਗੱਲਾਂ ਨੂੰ ਮਹਿਸੂਸ ਕਰਨਾ ਵਾ, ਜਾਂ ਤੁਹਾਡੇ ਦਿਮਾਗ ਦੇ ਵਿੱਚ ਕੋਈ ਪਲਾਨ ਆ ਰਿਹਾ ਵਾ ਜਾਂ ਕੋਈ ਪੈਸਾ ਕਮਾਉਣ ਦਾ ਤਰੀਕਾ ਆ ਰਿਹਾ ਵਾ, ਉਹਨੂੰ ਤੁਸੀਂ ਕੈਚ ਕਰਨਾ ਵਾ, ਫੜਨਾ ਵਾ, ਉਸ ਚੀਜ਼ ਨੂੰ ਤੁਸੀਂ ਅਮਲ ਦੇ ਵਿੱਚ ਲੈ ਕੇ ਆ ਰਹੇ ਹੋ, ਉਹ ਵੀ ਇੱਕ ਕੁਦਰਤ ਦਾ ਹੀ ਰੂਪ ਹੋਊਗਾ। ਇੱਥੇ ਮੇਰੇ ਕਈ ਦੋਸਤ ਨੇ, ਕਈ ਹੈਗੇ ਆ ਜਾਂ ਕੋਈ, ਉਹਨਾਂ ਨੂੰ ਇੱਕ ਤਰੀਕਾ ਹੁੰਦਾ, ਇੱਕ ਫੁਰਨਾ ਹੁੰਦਾ ਦਿਮਾਗ ਦੇ ਵਿੱਚ, ਉਹ ਉਸ ਚੀਜ਼ 'ਤੇ ਪ੍ਰੈਕਟੀਕਲ ਕੰਮ ਕਰ ਲੈਂਦੇ ਨੇ, ਪਰ ਉਹਨਾਂ ਨੂੰ ਐਂਡ 'ਤੇ ਜਾ ਕੇ ਇਹ ਲੱਗਣ ਲੱਗ ਜਾਂਦਾ ਵਾ ਕਿ ਜੋ ਇਹ ਕਰਿਆ ਵਾ, ਜੋ ਇਹ ਹੋਇਆ ਵਾ, ਉਹ ਮੇਰੀ ਆਪਦੀ ਸਿਰਜਣਾ ਵਾ, ਆਪਦੀ ਮੇਰੀ ਕਾਢ ਆ। ਪਰ ਮੈਂ ਇੱਥੇ ਜ਼ਰੂਰ ਇਹ ਦੱਸਣਾ ਚਾਹੂੰਗਾ, ਤੁਹਾਨੂੰ ਇੱਕ ਕੁਦਰਤ ਨੇ, ਇਸ ਪਰਮਾਤਮਾ ਨੇ ਇੱਕ ਫੁਰਨਾ ਦਿੱਤਾ, ਤੁਸੀਂ ਉਹਦੇ 'ਤੇ ਅਮਲ ਕੀਤਾ ਤਾਂ ਤੁਸੀਂ ਉੱਥੇ ਤੱਕ ਪਹੁੰਚੇ ਹੋ।
ਇਹ ਜੋ ਵੀ ਕਰ ਰਹੀ ਹੈ, ਕੁਦਰਤ ਕਰ ਰਹੀ ਹੈ, ਬ੍ਰਹਿਮੰਡ ਕਰ ਰਿਹਾ ਵਾ। ਇਹ ਵੀਡੀਓ ਮੈਂ ਬਹੁਤੀ ਲੰਮੀ ਨਹੀਂ ਕਰਨੀ, ਸ਼ਾਰਟ ਵਿੱਚ ਰੱਖੂੰਗਾ। ਹੁਣ ਮੈਂ ਤੁਹਾਨੂੰ ਇੱਕ ਹੋਰ ਖਾਸ ਮੈਸੇਜ ਆਪਣੇ ਵੱਲੋਂ ਦੇਣ ਲੱਗਿਆ ਵਾਂ। ਮੈਨੂੰ ਨਾ ਮੇਰੇ ਦੋਸਤਾਂ ਦਾ, ਬਾਹਰੋਂ ਐਨ ਆਰ ਆਈ ਲੋਕਾਂ ਦਾ ਬਹੁਤ ਜ਼ਿਆਦਾ ਫੋਨ ਕਾਲਸ ਆ ਰਹੇ ਨੇ। ਬਹੁਤ ਲੋਕਾਂ ਦੀਆਂ ਮੈਂ ਪ੍ਰੋਬਲਮਾਂ ਸੁਣੀਆਂ ਵੀ ਆ, ਬਹੁਤ ਲੋਕਾਂ ਨਾਲ ਗੱਲਾਂ ਵੀ ਕੀਤੀਆਂ ਨੇ, ਪਰ ਮੇਰੇ ਕੋਲੇ ਟਾਈਮ ਦੀ ਥੋੜੀ ਕਮੀ ਹੁੰਦੀ ਹੈ। ਪਰ ਮੇਰਾ ਇਸ ਟਾਈਮ ਕੋਈ ਨਿੱਜੀ ਕਾਰਨ ਕਰਕੇ ਮੈਂ ਆਪਣਾ ਫੋਨ ਸਵਿਚ ਆਫ ਕਰਨ ਲੱਗਿਆ ਵਾਂ। ਆਪਣਾ ਨੰਬਰ ਜ਼ਰੂਰ ਦੇਵਾਂਗਾ। ਤੁਸੀਂ ਜੇ ਕੋਈ ਆਪਣਾ ਮੈਸੇਜ ਛੱਡਣਾ ਵਾ ਜਾਂ ਤੁਸੀਂ ਚਾਹੁੰਦੇ ਹੋ ਮੇਰੇ ਨਾਲ ਗੱਲ ਕਰਨੀ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਦੇ ਉੱਤੇ ਆਪਣਾ ਮੈਸੇਜ ਛੱਡ ਸਕਦੇ ਹੋ। WhatsApp ਦਾ ਮੈਸੇਜ ਛੱਡ ਕੇ ਇਹ ਨਾ ਤੁਸੀਂ ਉਮੀਦ ਕਰਿਓ ਕਿ ਮੈਂ ਉਸੇ ਟਾਈਮ ਤੁਹਾਨੂੰ ਰਿਪਲਾਈ ਕਰ ਦਿਆਂ, ਕਿਉਂਕਿ ਇੰਡੀਆ ਦੇ ਰਾਤ ਦੇ ਟਾਈਮ ਮੈਂ ਆਪਣਾ WhatsApp check ਜ਼ਰੂਰ ਕਰੂੰਗਾ, ਜਿਸ ਮੈਂ ਤੁਹਾਨੂੰ ਫਿਰ ਮੈਸੇਜ ਜ਼ਰੂਰ ਛੱਡੂੰਗਾ ਕਿ ਮੈਂ ਇਸ ਸਮੇਂ ਦੇ ਵਿੱਚ ਤੁਹਾਡੇ ਨਾਲ ਗੱਲ ਕਰ ਸਕਦਾ ਵਾਂ, ਆਪਾਂ ਗੱਲ ਕਰ ਸਕਦੇ ਹਾਂ। ਕੋਸ਼ਿਸ਼ ਕਰਦੇ ਹਾਂ ਹਰੇਕ ਨਾਲ ਮੈਂ ਗੱਲ ਕਰਾਂ, ਪਰ ਜਿਹਦੀ ਕੋਈ ਸਮੱਸਿਆ ਜਾਂ ਵੱਡੀ ਹੋਊਗੀ ਜਾਂ ਕੋਈ ਖਾਸ ਵਜ੍ਹਾ ਹੋਊਗੀ, ਜਿਹਦੀ ਮੈਨੂੰ ਲੱਗੂਗਾ ਕਿ ਇਸ ਇਸ ਪਰਸਨ ਨਾਲ ਮੈਨੂੰ ਜਲਦੀ ਗੱਲ ਕਰਨੀ ਚਾਹੀਦੀ ਆ, ਮੈਂ ਉਹਨੂੰ ਕਾਲ ਪਹਿਲਾਂ ਕਰੂੰਗਾ। ਹਾਂ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਦੋਸਤੋ।